ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਪੰਜਾਬ ਸਰਕਾਰ ਨੇ ਅੱਜ ਜੋ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਇਹ ਬਹੁਤ ਵਧੀਆ ਮੁਹਿੰਮ ਚਲਾਈ ਹੈ। ਉਹਨਾਂ ਦੇ ਤਹਿਤ ਮੈਂ ਤੁਹਾਨੂੰ ਅੱਜ ਇੱਕ ਦੋ ਲਾਈਨਾਂ ਵੀ ਸੁਣਾਵਾਂਗਾ। ਪੰਜਾਬ ਸਰਕਾਰ ਨੇ ਬਿਗਲ ਵਜਾਇਆ, ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ। ਡੀਜੀ ਸਾਹਿਬ ਨੇ ਮਿਸ਼ਨ ਬਣਾਇਆ, ਡੀਜੀ ਸਾਹਿਬ ਨੇ ਮਿਸ਼ਨ ਬਣਾਇਆ, ਆਜੋ ਹਿੱਸਾ ਪਾਈਏ, ਨਸ਼ਿਆਂ ਦੀ ਦਲਦਲ ਤੋਂ ਰੰਗਲਾ ਪੰਜਾਬ ਬਚਾਈਏ, ਰੰਗਲੇ ਪੰਜਾਬ ਦੀਆਂ ਖੁਸ਼ੀਆਂ ਮੋੜ ਲਿਆਈਏ। ਮਾਨ ਸਾਹਿਬ ਨੇ ਕਸਮ ਹੈ ਖਾਈ, ਉਹਨਾਂ ਦਾ ਇਹ ਕਹਿਣਾ, ਨਸ਼ਾ ਮੁਕਤ ਮੈਂ ਇਸ ਪੰਜਾਬ ਨੂੰ ਇਹ ਕਰਕੇ ਹੀ ਰਹਿਣਾ। ਵੈਰ ਵਿਰੋਧ ਦਿਲਾਂ ਚੋਂ ਕੱਢ ਕੇ, ਵੈਰ ਵਿਰੋਧ ਦਿਲਾਂ ਚੋਂ ਕੱਢ ਕੇ ਇੱਕ ਮੁਹਿੰਮ ਬਣਾਈਏ, ਨਸ਼ਿਆਂ ਦੀ ਦਲਦਲ ਤੋਂ ਰੰਗਲਾ ਪੰਜਾਬ ਬਚਾਈਏ।
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਪੰਜਾਬ ਦੇ ਮੱਥੇ ਤੇ ਕਲੰਕ ਲੱਗਦਾ ਸੀ ਨਸ਼ਿਆਂ ਦਾ, ਉਹਦੇ ਖਿਲਾਫ ਜਿਹੜੀ ਜੰਗ ਵਿੱਢੀ ਹੋਈ ਆ, ਉਹਦੇ ਤਹਿਤ ਹੀ ਜਿਹੜਾ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਜਿਹੜਾ ਲੋਕਾਂ ਨੂੰ ਲਾਮਬੰਦ ਕਰ ਰਿਹਾ ਕਿ ਨਸ਼ਾ ਬਹੁਤ ਮਾੜੀ ਲੱਤ ਹੈ, ਜਿਸ ਬੱਚੇ ਨੂੰ ਲੱਗ ਗਈ ਉਹ ਬਹੁਤ ਪਰਿਵਾਰ ਉੱਜੜ ਜਾਂਦਾ। ਸੋ ਉਸ ਦੇ ਸੰਬੰਧ ਦੇ ਵਿੱਚ ਹੀ ਜਿਹੜੀ ਅੱਜ ਵੀ ਅਸੀਂ 4 ਨੰਬਰ ਵਾਰਡ ਦੇ ਵਿੱਚ ਗੋਪਾਲ ਜੀ ਨੇ ਸਾਰਾ ਉਹਨਾਂ ਦੀ ਟੀਮ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਉੱਥੇ ਆਇਆ ਔਰ ਬੇਨਤੀ ਕਰਨਾ ਹੈ ਕਿ ਨਸ਼ੇ ਛੱਡੋ, ਕੋਹੜ ਵੱਢੋ, ਪੰਜਾਬ ਨੂੰ ਤੰਦਰੁਸਤ ਬਣਾਈਏ ਔਰ ਨਸ਼ਾ ਰਹਿਤ ਪੰਜਾਬ ਬਣਾਈਏ।
ਤੰਦਰੁਸਤ ਦੀ ਗੱਲ ਕਰ ਰਹੇ ਹੋ, ਰਿਸਪੌਂਸ ਕਿੱਦਾਂ ਦਾ ਮਿਲਦਾ ਨਜ਼ਰ ਆ ਰਿਹਾ?
ਦੇਖੋ, ਜਿਸ ਪਰਿਵਾਰ ਤੇ ਇਹ ਸੱਟ ਪਈ ਹੈ, ਉਹ ਹਰ ਇੱਕ ਚਾਹੁੰਦਾ ਹੈ ਕਿ ਵਾਕਈ ਇਹ ਜ਼ਰੂਰੀ ਹੈ ਕਿ ਸਾਨੂੰ ਨਸ਼ਿਆਂ ਦਾ ਜਿਹੜਾ ਹੈਗਾ ਉਹ ਛੱਡਣਾ ਚਾਹੀਦਾ। ਔਰ ਜਿਹੜਾ ਕੋਈ ਬੱਚਾ ਕਿਸੇ ਕਾਰਨ ਕਰਕੇ ਨਸ਼ੇ ਤੇ ਲੱਗ ਗਿਆ, ਸਰਕਾਰ ਵੱਲੋਂ ਵੀ ਆ, ਅਸੀਂ ਵੀ ਉਹਨਾਂ ਨੂੰ ਕਹਿੰਦੇ ਹਾਂ ਕਿ ਅਸੀਂ ਇਲਾਜ ਕਰਾਵਾਂਗੇ। ਸੋ ਜਿਹੜਾ ਕੋਈ ਨਸ਼ਾ ਵੇਚਦਾ, ਉਹ ਜੇ ਕਿਤੇ ਸਾਡੇ ਧਿਆਨ 'ਚ ਨਹੀਂ ਆਉਂਦਾ ਤਾਂ ਸਰਕਾਰ ਦੇ ਧਿਆਨ 'ਚ ਲਿਆਉਣਗੇ ਤਾਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਜਿਹੜਾ ਸੁੱਟਿਆ ਜਾਊਗਾ, ਕਿਉਂਕਿ ਜਿਹੜਾ ਮਾੜਾ ਅਨਸਰ ਹੈ ਉਹਨੇ ਨਸ਼ਾ ਹੀ ਵੇਚਣਾ, ਸੋ ਉਹ 'ਤੇ ਲਗਾਮ ਲਾਉਣੀ ਵੀ ਬਹੁਤ ਜ਼ਰੂਰੀ ਹੈ।
ਪਰ ਸਰ, ਅਜੇ ਜਿਹੜੀ ਨਸ਼ੇ ਦੀ ਸਪਲਾਈ ਅਜੇ ਵੀ ਬਹੁਤ ਮਾਤਰਾ ਦੇ ਵਿੱਚ ਜਾਰੀ ਹੈ, ਬਹੁਤ ਰੋਜ਼ ਫੜੇ ਜਾ ਰਹੇ।
ਦੇਖੋ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਇਹ ਕਿਉਂ ਫੜੀ ਜਾ ਰਹੀ ਹੈ? ਕਿਉਂਕਿ ਹੁਣ ਸਰਕਾਰ ਦਾ ਫੋਕਸ ਹੈ। ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਦਾ ਜਿਹੜਾ ਫੋਕਸ ਹੈ ਇਸ ਪਾਸੇ ਵੱਲ ਨਹੀਂ ਰਿਹਾ। ਹੁਣ ਜਦੋਂ ਸਖਤੀ ਕੀਤੀ ਗਈ ਹੈ ਤਾਂ ਸਾਨੂੰ ਪਤਾ ਵੀ ਲੱਗ ਰਿਹਾ ਕਿ ਇਹ ਫਲਾਣਾ ਨਸ਼ਾ ਕਰਦਾ, ਫਲਾਣਾ ਨਸ਼ਾ ਕਰਦਾ, ਕਿਉਂਕਿ ਪਹਿਲਾਂ ਇੰਨਾ ਫੋਕਸ ਨਹੀਂ ਸੀ ਪਿਛਲੇ ਸਰਕਾਰਾਂ ਸਮੇਂ। ਸੋ ਇਸ ਕਰਕੇ ਸਾਡੇ ਵੱਲੋਂ ਹਮੇਸ਼ਾ ਕੋਸ਼ਿਸ਼ ਹੈ ਕਿ ਅਸੀਂ ਆਪਣਾ ਆਲਾ ਦੁਆਲਾ ਜਿਹੜਾ ਉਹਨੂੰ ਨਸ਼ਾ ਰਹਿਤ ਕਰਾਈਏ, ਲੋਕਾਂ ਨੂੰ ਜਾਗਰਤ ਕਰੀਏ, ਵੱਧ ਤੋਂ ਵੱਧ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀ ਗਲੀ ਜਾ ਕੇ, ਘਰ ਘਰ ਜਾ ਕੇ ਲੋਕਾਂ ਨੂੰ ਲਾਂਭਾ ਕਰੀਏ।
ਅੱਜ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜੇ ਪੰਜਾਬ ਪੁਲਿਸ ਭਰਤੀ ਹੋਵੇਗੀ, ਉਹਨਾਂ ਦਾ ਵੀ ਡੋਪ ਟੈਸਟ ਹੋਵੇਗਾ, ਇਸ ਤੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਦੇਖੋ, ਬਿਲਕੁਲ ਚਾਹੀਦਾ, ਇਕੱਲੇ ਪੰਜਾਬ ਪੁਲਿਸ ਦਾ ਕੀ, ਐਮਐਲਏ ਦਾ ਵੀ ਹੋ ਜਾਵੇ, ਸਭ ਦਾ ਹੀ ਹੋ ਜਾਵੇ। ਜ਼ਰੂਰੀ ਹੈ, ਇਹ ਸਮੇਂ ਦੀ ਲੋੜ ਹੈ, ਕਿਉਂਕਿ ਕਈ ਵਾਰੀ ਉਹਦੇ ਚਾਦਰ ਦੇ ਥੱਲੇ ਹੀ ਕੋਈ ਮਾਤੜ ਵਰਗਾ ਹੁੰਦਾ, ਨਸ਼ਾ ਕਰਦਾ ਹੁੰਦਾ। ਸੋ ਜ਼ਰੂਰੀ ਹੈ ਪਤਾ ਲੱਗੇ ਕੌਣ ਨਸ਼ਾ ਕਰਦਾ, ਕੌਣ ਨਹੀਂ ਕਰਦਾ।
ਠੀਕ ਹੈ ਸਰ, thank you. Punjab ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ। ਸਮਾਣਾ ਦੇ ਵਿੱਚ ਅੱਜ ਵਾਰਡ ਨੰਬਰ ਜਿਹੜਾ 4 ਹੈ, ਉਸ ਦੇ ਇਲਾਕੇ ਦੇ ਲੋਕਾਂ ਦੇ ਨਾਲ, ਪਤਵੰਤੇ ਲੋਕਾਂ ਦੇ ਨਾਲ, ਇਹ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਵਿਧਾਇਕ ਸਮਾਣਾ ਤੇ ਸਾਬਕਾ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਕੋਈ ਬੱਚਾ ਜਿਹਦੀ ਗਲਤ ਰਸਤੇ ਪੈ ਗਿਆ, ਕੋਤਾਹੀ, ਉਹਨੂੰ ਹਟਾ ਕੇ ਅਸੀਂ ਉਸਕਾ ਇਲਾਜ ਵੀ ਕਰਾਵਾਂਗੇ ਔਰ ਜੋ ਕੋਈ ਨਸ਼ਾ ਵੇਚਦਾ ਹੈ ਉਸਕੇ ਖਿਲਾਫ ਕਾਰਵਾਈ ਵੀ ਸਰਕਾਰ ਕਰੇਗੀ। ਔਰ ਨਸ਼ੇ ਦੇ ਕਾਰਨ ਘਰ ਬਰਬਾਦ ਹੋ ਜਾਂਦੇ, ਇਸ ਲਈ ਨਸ਼ਾ ਤਿਆਗੋ ਔਰ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਈਏ, ਇਹੀ ਸਰਕਾਰ ਦਾ ਮੰਤਵ ਹੈ। Punjab ਕੇ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਪੁਲਿਸ ਦੀ ਭਰਤੀ ਹੋਣੇ, ਉਹਦੇ ਵਿੱਚ ਮੁਲਾਜ਼ਮਾਂ ਦਾ ਵੀ, ਜਿਹੜੇ ਪੁਲਿਸ ਕਰਮੀ ਹੋਣਗੇ, ਉਹਨਾਂ ਅੱਗੇ ਵੀ ਡੋਪ ਟੈਸਟ ਹੋਣੇ। ਇਹ ਚੰਗਾ ਫੈਸਲਾ ਸਰਕਾਰ ਨੇ ਕੀਤਾ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, ਸਮਾਣਾ।